ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾਉਂਦੇ ਆ, ਸਾਡੇ ਪਿੰਡੋਂ ਮੁੰਡਾ ਮਿਸਤਰੀ ਹੈ, ਉਹਦੀ ਕਲਾ। ਆਹ ਦੇਖੋ, ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਆ ਪੌੜੀਆਂ। ਪੌੜੀਆਂ ਤੋਂ ਆਪਾਂ ਸਟਾਰਟਿੰਗ ਕਰਦੇ ਆ ਵੀ ਕਿਹੋ ਜਿਹੀਆਂ ਲੱਗੀਆਂ, ਇਹ ਵੀ ਸਾਨੂੰ ਨਾਲ ਜ਼ਰੂਰ ਦੱਸਿਓ। ਇਹ ਟਾਹਲੀ ਦੀ ਲੱਕੜ ਹੈ, ਟਾਹਲੀ ਦੀ ਲੱਕੜ ਦੀਆਂ ਹੀ ਬਣਾਈਆਂ ਹੱਥ ਨਾਲ, ਠੀਕ ਹੈ, ਹੱਥੀਂ ਮਸ਼ੀਨੀ ਕਰਕੇ। ਵੀ ਕਲਾਕਾਰੀ ਯਾਰ, ਬੰਦੇ ਦੀ ਕਲਾਕਾਰੀ ਹੁੰਦੀ ਹੈ। ਵੀ ਮੇਰੇ ਪਿੰਡ 'ਚ ਸੀ, ਮੈਨੂੰ ਹੁਣ ਆਹ ਕੰਮ ਦੇਖ ਕੇ ਪਤਾ ਲੱਗਿਆ ਵੀ ਇਹ ਇਹੋ ਜਿਹਾ ਮਿਸਤਰੀ ਹੈ। ਆਪਾਂ ਨੂੰ ਹੁਣ ਪਿੰਡ 'ਚ ਕੀ ਪਤਾ ਲੱਗਦਾ, ਜਿੰਨਾ ਚਿਰ ਆਪਾਂ ਕੰਮ ਨਹੀਂ ਦੇਖਦੇ ਵੀ ਕਿਹੋ ਜਿਹਾ ਕੰਮ ਹੈ। ਆਹ ਦੇਖੋ, ਹੁਣ ਤੁਹਾਨੂੰ ਵੀ ਪਤਾ ਲੱਗ ਜੂ ਵੀ ਕਲਾਕਾਰੀ ਹੈਗੀ ਕਿ ਹੈ ਹੀ ਨਹੀਂ। ਤੇ ਬਾਕੀ ਤੁਸੀਂ ਦੱਸ ਦਿਓ ਵੀ ਹੈਗੀ ਗੱਲਬਾਤ ਕਿ ਨਾ। ਇਹ ਸਾਰਾ ਬੰਦੇ ਨੇ ਉਹਨੇ ਆਪਦੇ ਹੱਥੀਂ ਕੰਮ ਕਰਿਆ। ਆਹ ਦੇਖੋ ਵੀ ਪੌੜੀਆਂ ਬਣਾਈਆਂ ਤਾਂ ਕਿਹੋ ਜਿਹੀਆਂ ਬਣੀਆਂ ਤੇ ਕਿਹੋ ਜਿਹੀਆਂ ਲੱਗੀਆਂ, ਇਹ ਸਾਨੂੰ ਜ਼ਰੂਰ ਦੱਸਿਓ। ਆਓ ਖੜੇ ਮਿਸਤਰੀ ਸਾਹਿਬ। ਹੋਰ ਕੀ ਹਾਲ ਹੈ ਮਿਸਤਰੀ ਸਾਹਿਬ?
ਠੀਕ ਠਾਕ ਜੀ, ਵਧੀਆ ਜੀ, ਆਪਣੇ ਸੁਣਾਓ।
ਬਣਾਤੀਆਂ ਪੌੜੀਆਂ ਹੈ?
ਹਾਂਜੀ, ਹਾਂਜੀ।
ਤੇ ਹੁਣ ਫਿਰ ਕੈ ਕੁ ਦਿਨ ਹੋ ਗਏ ਲੱਗੇ ਨੂੰ ਪੌੜੀਆਂ ਤੇ?
ਪੌੜੀਆਂ ਤੇ ਹੋ ਗਿਆ ਜੀ ਮਹੀਨਾ।
ਮਹੀਨਾ ਲੱਗ ਗਿਆ?
ਮਹੀਨਾ ਜੀ।
ਠੀਕ ਹੈ, ਲਗਭਗ ਮਹੀਨਾ ਲੱਗ ਗਿਆ ਕਹਿੰਦਾ।
ਹਾਂਜੀ, ਹਾਂਜੀ।
ਠੀਕ ਹੈ, ਤੇ ਹੋਰ ਬਾਰ ਬੂਰ?
ਬਾਰ ਵੀ ਕੰਪਲੀਟ ਹੈ ਜੀ ਸਾਰੇ।
ਹਾਂ, ਆਹ PVC, ਇਹ ਫਿਰ ਟਾਹਲੀ ਦੇ ਹੈ?
ਟਾਹਲੀ ਹੈ ਜੀ, ਟਾਹਲੀ ਸਾਰੇ।
ਸਾਰੀ ਟਾਹਲੀ ਹੈ ਭਾਈ।
ਸਾਰੀ ਟਾਹਲੀ ਜੀ। ਸਾਰੇ ਆ ਗੋਲੇ ਸਾਰੇ ਬਣਾ ਕੇ ਲਾਏ ਆ ਅਸੀਂ ਆਪਣੇ।
ਠੀਕ ਹੈ।
ਸਾਰੇ ਟਾਹਲੀ ਦੇ ਆਪਣੇ ਗੋਲੇ ਲਾਏ ਸਾਰੇ ਬਣਾ ਕੇ, ਜਿਹੜੇ ਸਾਰੇ ਟਾਹਲੀ ਤੋਂ ਕੱਢੇ ਆ।
ਅੱਛਾ, ਇਹ ਊਂ ਨਹੀਂ ਕਿਸ ਤੋਂ ਬਣਵਾਈ ਨਹੀਂ, ਆਪਨੇ ਬਣਾਏ ਆ?
ਰੈਡੀਮੇਡ ਗੋਲਾ ਆਪਾਂ ਆਪਨੇ ਬਣਾਇਆ, ਰੈਡੀਮੇਡ ਨਹੀਂ ਵਰਤਿਆ।
ਠੀਕ ਹੈ, ਤਿਆਰ ਕਰਿਆ ਗਿਆ ਸਾਰਾ?
ਸਾਰਾ ਤਿਆਰ ਆਪਨੇ ਕੀਤਾ, ਰੈਡੀਮੇਡ ਕੋਈ ਸਮਾਨ ਨਹੀਂ ਵਰਤਿਆ।
ਠੀਕ ਹੈ।
ਸਾਰਾ ਆਪਨੇ।
ਤੇ ਆਹ ਚੁਗਾਠਾਂ?
ਹਾਂ, WTCB ਦੀਆਂ ਜੀ ਇਹ।
ਕਿਹੜੀਆਂ?
W।
W।
TCB।
TP ਦੀ। ਠੀਕ ਹੈ ਜੀ, ਠੀਕ ਹੈ। ਇਹ ਵੀ ਊਂ ਤਾਂ ਇਹ ਆਪ ਨੇ ਤਿਆਰ ਕਰੀਆਂ ਸਾਰੀਆਂ?
ਹਾਂਜੀ, ਹਾਂਜੀ, ਇਹ ਆਪ ਨੇ ਬਣਾਈਆਂ ਚੁਗਾਠਾਂ ਸਾਰੀਆਂ।
ਠੀਕ ਹੈ। ਆਹ ਜੋੜੀ ਵੀ ਟਾਹਲੀ ਦੀ ਹੈ। ਆਹ ਦੇਖੋ ਭਾਈ। ਇਹ ਫਿਰ ਜੇ ਪੱਲੇ ਦੀ ਲੇਬਰ ਹੋਵੇ, ਪੱਲੇ ਦੀ ਲੇਬਰ ਕਿੰਨੀ ਪੈ ਜਾਂਦੀ ਹੋਊਗੀ?
ਇਹਦੀ 3200 ਰੁਪਿਆ।
3200 ਰੁਪਿਆ ਪੈ ਜਾਂਦੀ ਹੈ। ਠੀਕ ਹੈ ਜੀ।
4-5 ਦਿਨ ਖਾ ਜਾਂਦਾ ਪੱਲਾ।
ਇੱਕ ਪੱਲਾ 4-5 ਦਿਨ ਖਾ ਜਾਂਦਾ, ਠੀਕ ਹੈ। ਫਿਰ ਲੇਬਰ ਵੀ ਕੋਈ ਬਾਹਲੀ ਨਹੀਂ, ਸਹੀ ਹੈ ਯਾਰ। ਹੁਣ ਤਾਂ ਭਾਈ ਜੇ ਪੁੱਛੀਏ ਕਿਸੇ ਨੂੰ ਤਾਂ ਵੱਡਾ ਹੀ ਕੰਮ ਹੈ, ਪਰ ਜਿੰਨੀ ਇਹਨੇ ਤੁਹਾਨੂੰ 3200 ਦੱਸਤਾ, 3200 ਦੇ ਰੇਟ 'ਚ ਤੁਹਾਨੂੰ ਨਹੀਂ ਮਿਲਣਾ ਮਿਸਤਰੀ, ਇੰਨਾ ਮੈਨੂੰ ਪਤਾ ਹੈ, ਕਿਉਂਕਿ ਮੈਂ ਵੀ ਘਰ ਪਾਉਣਾ ਪਤਾ ਕਰਕੇ ਆਇਆ ਸੀ ਤੇ 3200 ਦੇ ਰੇਟ 'ਚ ਤਾਂ ਕੋਈ ਮੰਨਿਆ ਨਹੀਂ, ਕਹਿੰਦਾ ਯਾਰ ਨਾ ਬਾਈ, ਕੋਈ 5 ਮੰਗਦਾ, ਕੋਈ 6 ਮੰਗਦਾ, ਠੀਕ ਹੈ। ਬਾਕੀ ਅਗਲਾ ਕਹਿੰਦਾ ਜਦੋਂ ਜੋੜੀ ਬਣਾਉਂਗੇ ਉਦੋਂ ਵੇਖਾਂਗੇ। ਹਾਂ, ਹੁਣ
ਤੇ ਆਹ ਜਿਹੜਾ
ਆ ਲੈ।
ਆ ਜਿਹੜਾ ਜਾਲੀ ਵਾਲਾ ਗੇਟ ਹੈ ਨਾ, ਦੋਨੇ ਪਾਸੇ ਗੋਲਾ ਲੱਗਾ ਇੱਕੋ ਜਿਹਾ। ਇੱਕੋ ਜਿਹਾ ਗੋਲਾ ਲੱਗਿਆ। ਜਿਹੜੇ ਆ ਹੈਂਡਲ ਆ, ਇਹ ਟਾਹਲੀ ਦੇ ਆਪਾਂ ਆਪ ਨੇ ਬਣਾ ਕੇ ਲਾਏ ਆ ਸਾਰੇ ਖਰਾਦ ਤੇ।
ਅੱਛਾ, ਇਹ ਤੂੰ ਆਪ ਬਣਾਏ ਹੋਏ ਆ?
ਬਣਾ ਕੇ ਲਾਏ ਹੋਏ ਆ ਇਹ।
ਤੇ ਜੇ ਊਂ ਲੈਣਾ ਹੋਵੇ ਕਿੰਨੇ ਕੁ ਦਾ ਮਿਲੂ?
ਲੈਣਾ ਹੋਵੇ ਤੇ ਇਹਦੀ ਕਾਪੀ ਲੈਣੀ ਹੋਵੇ ਤਾਂ 1800, 2000 ਰੁਪਏ ਦਾ ਜੀ ਇਹ। 1800, 2000 ਰੁਪਏ ਦਾ ਹੈਂਡਲ ਇਹ ਟਾਹਲੀ ਦੇ ਆਪਾਂ ਆਪ ਨੇ ਤਿਆਰ ਕੀਤੇ ਆ।
ਅੱਛਾ ਜੀ।
ਹਾਂ, ਇਹ ਹੈਂਡਲ ਦੀ 300 ਰੁਪਏ ਲੇਬਰ ਹੈ ਇੱਕ ਦੀ। ਬਣਾਉਣਾ ਵੀ ਮੈਂ ਆ ਤੇ ਲਾਉਣਾ ਵੀ ਮੈਂ ਆ।
ਮੈਂ ਆ।
ਲੱਕੜ ਮਾਲਕ ਦੀ।
ਹਾਂ।
ਇਹ ਹਲਦਾ ਹੈ ਜੀ, ਤੁਸੀਂ ਆਪ ਦੇਖੋ ਇਹ।
ਠੀਕ ਹੈ, ਇਹ ਤਾਂ ਬਹੁਤ ਸਖਤ ਚੀਜ਼ ਹੈ ਯਾਰ।
21 ਇੰਚ ਦਾ ਹੈਂਡਲ ਆ ਜੀ ਇਹ।
ਇਹਨੇ ਕਿਹੜਾ ਖਰਾਬ ਹੋਣਾ ਹੈ?
ਹਾਂ ਹਾਂ, ਪਾਲਸ਼ ਬਾਜੂ ਨਾਲ ਦੀ ਨਾਲ, ਟਾਹਲੀ ਦੇ ਨਾਲ ਰਲ ਜੂ ਇਹ।
ਠੀਕ ਹੈ ਜੀ। ਤੇ ਊਂ ਇਹ ਕਿੰਨਾ ਕਿਹਾ ਸੀ?
ਊਂ ਤਾਂ 1800,
1800, 2000 ਦੇ ਲਗਭਗ ਪੈਂਦਾ ਹੈ। ਫਿਰ ਊਂ 300, 300-400 ਚ ਲਾ ਲਾ, 100 ਦੀ ਲੱਕੜ ਲਾ ਕੇ ਵੀ 400-500 ਚ ਤਿਆਰ ਕਰਤਾ ਹੈ।
ਹੋ ਜਾਂਦਾ। ਊਂ ਵੀ ਆਪਾਂ ਨਾਰਮਲ ਹੈਂਡਲ ਲੱਗੇ 700-800 ਦਾ ਮਿਲਦਾ।
ਠੀਕ ਹੈ, ਆਮ।
ਆਮ। ਇਹ ਟਾਹਲੀ ਦੇ ਨਾਲ ਹੀ
ਮਿਕਸ ਹੋ ਜੂਗਾ ਜਮਾ। ਜੋੜੀ ਚ ਬਹੁਤ ਵਧੀਆ ਯਾਰ, ਹੈਂਡਲ ਹੁੰਡਲ ਵੀ ਦੇਖ ਲਾਏ ਇਹਨੇ। ਹਾਂ, ਪੂਰਾ ਕਾਇਮ ਕੰਮ ਕਰਿਆ ਹੋਇਆ ਹੈ, ਐ ਨਹੀਂ ਕਰਿਆ ਲੈ।
ਆਏ ਨਹੀਂ।
ਇੱਕੋ ਜਿਹਾ।
ਸੰਨ ਸੁੰਨ ਝਾਕ ਝਾਕ ਜਾਣਗੇ ਆ ਜੋੜ ਜੋੜ। ਕਿਤੇ ਦਿੱਕਤ ਨਹੀਂ ਆਏਗੀ।
ਹਾਂ, ਆਹ ਜੋੜ ਦੇਖ ਲਓ ਤੁਸੀਂ, ਕਿਤੇ ਤੁਹਾਨੂੰ ਐ ਜੋੜ ਜੂੜ ਦੀਂਹਦਾ ਨਹੀਂ, ਹਜੇ ਤੱਕ ਇਹ ਤੇ ਕੋਈ ਪਾਲਿਸ਼ ਨਹੀਂ ਮਾਰੀ। ਜਿਵੇਂ ਦਾ ਜਿਵੇਂ ਹੈ ਨਾ, ਤੁਹਾਨੂੰ ਉਵੇਂ ਹੀ ਦਿਖਾਇਆ ਹੈ। ਤਾਂ ਕਰਕੇ ਕਲਾਕਾਰੀ ਦਿਖਾਉਣ ਦਾ ਵੀ ਫੇਰ ਹੀ ਫਾਇਦਾ ਹੁੰਦਾ ਹੈ, ਜੇ ਓਰੀਜਨਲ ਦਿਖਾਇਆ ਜਾਵੇ। ਜਦੋਂ ਅਗਲਾ ਜੋੜ ਮਾਰ ਤੇ ਫਿਰ ਤਾਂ ਭਾਈ ਦਿਸਣਗੇ ਕੀ ਇਹਨੂੰ। ਤਾਂ ਕਰਕੇ ਇਹ ਵੀਡੀਓ ਪਾ ਰਿਹਾ ਮੈਂ। ਆਹ ਦੇਖ ਲਓ ਹੁਣ ਤੁਹਾਨੂੰ ਕਿਤੇ ਦੀਂਹਦੇ ਆ ਵੀ ਜੋੜ ਜੂੜ ਹੋਣ ਜਾਂ ਕਿਵੇਂ, ਐਂ ਸਾਰੇ ਪੂਰੇ ਜੱਚ ਕੇ ਭਰੇ ਹੋਏ ਆ।
ਸਾਰੀਆਂ ਚੀਜ਼ਾਂ।
ਹਾਂ, ਐ ਮੇਲ ਤਾਂ ਨਾਲ ਜਿਵੇਂ ਕਹਿੰਦੇ ਪੁਰਾਣੇ ਬੁੜੇ ਵੀ ਸਿਉਂ ਦਿੰਦਾ ਉਹ ਤਾਂ ਭਾਈ। ਇਹ ਤਾਂ ਮਿਸਤਰੀ ਸੇਵਕ ਇਹਦਾ ਨਾਂ ਹੈ, ਇਹਦਾ ਸਿਉਂ ਦਿੰਦਾ ਹੈ। ਤੇਰਾ ਨੰਬਰ ਕਿੰਨਾ ਸੀ?
97810 16416।
ਹਾਂ, 97
810 16416।
ਠੀਕ ਹੈ ਜੀ, ਠੀਕ ਹੈ। ਆਹ ਦੇਖੋ ਜੀ, ਇਹ ਚੁਗਾਠਾਂ ਬਣਾਈਆਂ ਜਿਹੜੀਆਂ, ਇਹ ਚ ਕਲਾਕਾਰੀ ਦਾ ਪਤਾ ਲੱਗਦਾ ਭਾਈ ਵੀ ਮਿਸਤਰੀ ਚ ਹੈਗੀ ਕਿ ਹੈ ਹੀ ਨਹੀਂ। ਆਹ ਦੇਖੋ, ਬਹੁਤ ਘੈਂਟ ਚੀਜ਼ ਬਣਾਈ ਹੈ ਭਰਾਵਾ। ਜਿਵੇਂ ਪਹਿਲਾਂ ਰਾਜੇ ਮਹਾਰਾਜਿਆਂ ਦੇ ਬਣਾਈਆਂ ਹੁੰਦੀਆਂ ਸੀਗੀਆਂ ਚੁਗਾਠਾਂ, ਉਵੇਂ ਬਣਾਈਆਂ ਹੋਈਆਂ ਚੁਗਾਠਾਂ ਇਹ। ਸਾਰਾ ਕੰਮ ਹੱਥੀਂ ਹੈ, ਕੋਈ ਮਨਾ ਇਹ ਨਹੀਂ ਵੀ ਬਣਾ ਕੇ ਭਾਈ ਮਸ਼ੀਨੀ ਤੇ ਲਿਆਂਦੀ ਤੇ ਜੜਤੀ। ਇਹ ਮਿਸਤਰੀ ਨੇ ਸਾਰਾ ਕੰਮ ਜਿੰਨਾ ਕਰਿਆ, ਓਨਾ ਹੱਥੀਂ ਕਰਿਆ ਹੋਇਆ। ਤੇ ਆਹ ਦੇਖ ਲਓ, ਆਹ ਆ ਗਿਆ ਵੱਡਾ ਗੇਟ, ਆਹ ਦੇਖ ਲਓ। ਹਾਂ, 9 ਫੁੱਟ ਤਾਂ ਹਾਂ ਹਨਾ, 9 ਫੁੱਟ ਭਾਈ ਇਹਦੀ ਉਚਾਈ ਹੈ ਤੇ ਚੌੜਾਈ ਕਿੰਨੀ ਹੈ ਇਹਦੀ?
ਚੌੜਾਈ ਹੈਗੀ 2.5 ਫੁੱਟ।
2.5 ਫੁੱਟ। ਠੀਕ ਹੈ, ਇੰਨੀ ਚੌੜਾਈ ਹੈ ਭਾਈ। ਆਹ ਦੇਖ ਲਓ ਤੁਸੀਂ ਆਪ ਵੀ ਕਿਵੇਂ ਬਣਿਆ। ਤਾਂ ਹੀ ਅਗਲਾ ਕਹਿੰਦਾ ਵੀ ਕਲਾਕਾਰੀ ਤਾਂ ਕਲਾਕਾਰੀ ਹੁੰਦੀ ਹੈ। ਆਹ ਦੇਖੋ, ਲੱਗਦਾ ਪਤਾ ਤੁਹਾਨੂੰ ਵੀ ਜੋੜ ਹੈ ਕਿਤੇ? ਆਹ ਦੇਖੋ, ਆਹ ਸਾਰੇ ਹੱਥੀਂ ਬਣਾ ਕੇ ਲਾਏ ਹੋਈ ਹੈ ਜਿਹੜੀ ਚੀਜ਼ ਯਾਰ, ਮੈਨੂੰ ਸਭ ਤੋਂ ਸੋਹਣੀ ਇਹ ਲੱਗਦੀ ਹੈ। ਤੁਹਾਨੂੰ ਵੀ ਲੱਗਦੀ ਹੈ ਕਿ ਨਹੀਂ ਲੱਗਦੀ, ਜਰੂਰ ਦੱਸਿਓ। ਆਹ ਦੇਖੋ।
ਆਹ ਦੇਖੋ, ਹੁਣ ਤੁਹਾਨੂੰ ਭੇੜ ਕੇ ਵੀ ਦਿਖਾ ਦਿੰਨੇ ਆ। ਚੱਕੋ ਜੀ, ਕਿਆ ਬਾਤਾਂ ਨੇ। 978110 16416।
ਕੰਮ ਕਿਸੇ ਪ੍ਰਕਾਰ ਦਾ ਹੋਵੇ ਟਾਹਲੀ ਦਾ।
ਠੀਕ ਹੈ।
ਕਹੇ ਜਿਹੇ ਕੰਮ ਹੋਵੇ, ਕਹੇ ਜਿਹੇ। ਹਾਂ। ਅਗਲਾ ਫੋਟੋ ਵਿਖਾ ਦੇ, ਉਹੋ ਜਿਹੇ ਕੰਮ ਕਰ ਦਾਂਗੇ ਆਪਾਂ।
ਕਰ ਦਿਆਂਗੇ। ਠੀਕ ਹੈ ਜੀ, ਠੀਕ ਹੈ। ਬਾਕੀ ਭਾਈ ਤੁਸੀਂ ਦੱਸਿਓ, ਆਹ ਤੁਹਾਨੂੰ ਜਿਹੜੀਆਂ ਜੋੜੀਆਂ, ਹੁਣ ਤੁਹਾਨੂੰ ਮੈਂ ਉਹ ਵੀ ਦਿਖਾ ਦਿੰਨਾ, ਠੀਕ ਹੈ, ਵੀ ਕਿਹੋ ਜਿਹੀਆਂ ਲੱਗੀਆਂ, ਅੰਦਰ ਵੀ ਪਈਆਂ ਪਾਲਿਸ਼ ਕਰੀਆਂ। ਆ ਜਾਓ, ਉਹ ਪਈਆਂ ਜੋੜੀਆਂ, ਕੁਛ ਜੋੜੀਆਂ ਥੱਲੇ ਪਈਆਂ, ਉਹ ਤੁਹਾਨੂੰ ਅਸੀਂ ਦਿਖਾਈਆਂ ਨਹੀਂ ਹਜੇ। ਉਹ ਜਦੋਂ ਲਾਤੀਆਂ, ਲਾਉਣ ਤੋਂ ਬਾਅਦ ਤੁਹਾਨੂੰ ਉਹ ਅੱਡ ਦਿਖਾਵਾਂਗੇ ਵੀ ਕਿਹੋ ਜਿਹੀਆਂ ਆਹ ਪਈਆਂ। ਆਹ ਦੇਖ ਲਓ, ਪੂਰਾ ਘੈਂਟ ਕੰਮ ਕਰਿਆ ਹੋਇਆ ਸਾਰਾ। ਆਹ ਅਲਮਾਰੀ ਬਣਾਈ ਇੱਧਰ। ਹਾਂ ਜੀ, ਸਾਨੂੰ ਜਰੂਰ ਦੱਸਿਓ ਜੀ ਕਿਵੇਂ ਲੱਗਿਆ ਤੁਹਾਨੂੰ ਕੰਮ। ਸਾਰਾ ਕੰਮ ਟਾਹਲੀ ਦਾ ਕਰਿਆ ਹੋਇਆ, ਇੱਕ ਨੰਬਰ। ਆਹ ਜਿਹੜੀਆਂ ਜੋੜੀਆਂ ਤੁਹਾਨੂੰ ਦਿਖਾਈਆਂ, ਇਹ ਵੀ ਸਾਰੀਆਂ ਟਾਹਲੀ ਦੀਆਂ। ਤੇ ਟਾਹਲੀ ਦਾ ਕੰਮ ਕੋਈ ਹਰੇਕ ਮਿਸਤਰੀ ਕਰਦਾ ਨਹੀਂ, ਕਿਉਂਕਿ ਇਹ ਕਰੜੀ ਹੁੰਦੀ ਹੈ ਥੋੜ੍ਹੀ ਜਿਹੀ, ਤਾਂ ਕਰਕੇ ਨਹੀਂ ਕਰਦਾ। ਹਾਂ ਜੀ, ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ ਜੀ। ਧੰਨਵਾਦ।